ਸ਼ਾਹੀ ਪਨੀਰ ਤੇ ਮੂੰਗੀ ਵਿੱਚ ਬਹਿਸ ਅੱਜ ਹੋਈ ਸੀ, ਰਸੋਈ ਕੋਲੋਂ ਲੰਘਦੀ ਲੰਘਦੀ ਮੈਂ ਵੀ ਖਲੋਈ ਸੀ। ਔਖਾ ਹੋ ਪਨੀਰ ਬੋਲਿਆ, ਤੇਰਾ ਦੱਸ ਮੇਰੇ ਨਾਲ ਮੇਲ ਭਲਾ ਕੀ ਨੀ, ਮੈਂ ਸ਼ਾਹੀ ਖ਼ਾਨਦਾਨ ਦਾ, ਤੂੰ ਗਰੀਬ ਦੀ ਧੀ ਨੀ। ਵੱਡੇ ਲੋਕੀਂ ਵਿਆਹਾਂ 'ਤੇ ਯਾਦ ਸਾਨੂੰ ਕਰਦੇ, ਤੈਨੂੰ ਤਾਂ ਬਸ ਮਾਰਗ ਉੱਤੇ ਕਦੇ-ਕਦੇ ਧਰਦੇ। ਤੌੜੀ ਵਿੱਚ ਖਿਝੀ ਹੋਈ ਮੂੰਗੀ ਕੱਢੇ ਵੱਟ ਸੀ, ਤੂੰ ਬਾਹਲਾ ਨਾ ਚਾਂਭਲ ਪਨੀਰਾ, ਮੂੰਗੀ ਕਿਹੜਾ ਘੱਟ ਸੀ। ਦੁੱਖ ਵੇਲੇ ਸਾਰਿਆਂ ਦਾ ਦੁੱਖ ਮੈਂ ਵੰਡਾਉਂਦੀ ਹਾਂ, ਪਲਾਂ 'ਚ ਤਿਆਰ ਹੋ ਕੇ ਸਭ ਨੂੰ ਵਿਖਾਉਂਦੀ ਹਾਂ। ਬਿਮਾਰ ਬੰਦੇ ਨੂੰ ਵੀ ਡਾਕਟਰ ਵੀ ਮੇਰਾ ਨਾਂ ਦੱਸਦੇ, ਗਰੀਬ ਅਮੀਰ ਦੋਨੋਂ ਮੇਰੇ ਬਿਨਾਂ ਨਹੀਂਓਂ ਬਚਦੇ। ਵਿਆਹਾਂ ਉੱਤੋਂ ਆ ਕੇ ਸਭ ਮੈਨੂੰ ਹੀ ਨੇ ਭਾਲਦੇ, ਕਹਿੰਦੇ ਪਨੀਰ ਖਾ ਖਾ ਅੱਕ ਗਏ, ਹੁਣ ਸਵਾਦ ਲਈਏ ਦਾਲ ਦੇ। ਮੂੰਗੀ ਪਨੀਰ ਨੂੰ ਖੂੰਜੇ ਲਾ ਦਿੱਤਾ ਚੰਗੀ ਤਰ੍ਹਾਂ ਰੋਲ ਕੇ, ਖੂੰਜੇ ਬੈਠਾ ਪਨੀਰ ਹੁਣ ਪਛਤਾਉਂਦਾ ਉੱਚੀ ਬੋਲ ਕੇ।